ਸਕੂਲਾਂ 'ਚ ਕੁੜੀਆਂ ਨੂੰ ਭੇਜਣ ਵਾਲੇ ਮਾਪੇ ਦੇਖ ਲੈਣੇ ਵੀਡੀਓ, ਬੱਚੇ ਵੀ ਵੀਡੀਓ ਦੇਖ ਕੇ ਹੋ ਜਾਓ ਸਾਵਧਾਨ। ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਹਾਂ ਡੀ ਸਿੰਘ ਜੈਲਦਾਰ ਤੇ ਤੁਸੀਂ ਦੇਖ ਰਹੇ ਹੋ Top Punjab ਟੀਵੀ। ਜਿੱਥੇ ਸੋਸ਼ਲ ਮੀਡੀਆ ਦੇ ਬਹੁਤ ਜ਼ਿਆਦਾ ਫਾਇਦੇ ਨੇ, ਉੱਥੇ ਸੋਸ਼ਲ ਮੀਡੀਆ ਦੇ ਬਹੁਤ ਜ਼ਿਆਦਾ ਨੁਕਸਾਨ ਵੀ ਨੇ। ਇੰਟਰਨੈਟ ਦੀ ਇਸ ਦੁਨੀਆ ਨੇ ਬਹੁਤ ਜ਼ਿਆਦਾ ਲੋਕਾਂ ਨੂੰ ਫੇਮ ਦਿੱਤਾ ਤੇ ਬਹੁਤ ਸਾਰੇ ਲੋਕਾਂ ਨੂੰ ਬਦਨਾਮ ਕਰਕੇ ਰੱਖ ਦਿੱਤਾ। ਤੁਸੀਂ ਦੇਖਿਆ ਹੀ ਹੋਵੇਗਾ ਕਿ ਬਹੁਤ ਸਾਰੇ ਲੋਕਾਂ ਦੀਆਂ ਅਜਿਹੀਆਂ ਵੀਡੀਓ ਸਾਹਮਣੇ ਆ ਜਾਂਦੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਉਹਨਾਂ ਦੀ ਜ਼ਿੰਦਗੀ ਦਾ ਮਜ਼ਾਕ ਬਣ ਜਾਂਦਾ ਹੈ। ਸੋ ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਜਿਹੜੀ ਆ ਵੀਡੀਓ ਇੱਕ ਵਾਇਰਲ ਹੋ ਰਹੀ ਹੈ, ਹੈ ਤਾਂ ਇੱਕ ਛੋਟਾ ਜਿਹਾ ਕਲਿੱਪ ਹੀ, ਪਰ ਇਹਦੇ ਵਿੱਚ ਤੁਸੀਂ ਦੇਖੋਗੇ ਇੱਕ ਕੁੜੀ ਤੇ ਇੱਕ ਮੁੰਡਾ ਸਾਈਕਲ ਤੇ ਪੜਨ ਸਕੂਲੇ ਜਾਂਦੇ ਨੇ। ਦੋਵੇਂ ਸਾਈਡ ਇੱਕ ਦੂਜੇ ਨੂੰ ਪਿਆਰ ਕਰਦੇ ਨੇ। ਮੁੰਡਾ ਕੁੜੀ ਨਾਲ ਗਲਤ ਹਰਕਤਾਂ ਕਰਦਾ ਪਿਆ ਏ ਤੇ ਪਿੱਛੋਂ ਇਹਨਾਂ ਦੀ ਕਿਸੇ ਨੇ ਵੀਡੀਓ ਬਣਾਤੀ ਤੇ ਵੀਡੀਓ ਬਣਾ ਕੇ ਨੈਟ ਤੇ ਪਾ ਦਿੱਤੀ। ਹਾਲਾਂਕਿ ਇਹਨਾਂ ਦੀ ਕਿਸਮਤ ਚੰਗੀ ਸੀ ਕਿ ਇਹਨਾਂ ਦਾ ਫੇਸ ਸਾਹਮਣੇ ਨਹੀਂ ਆਇਆ, ਪਰ ਕਈ ਵੇਲੇ ਮਾੜਾ ਟਾਈਮ ਹੋਵੇ ਤਾਂ ਇਵੇਂ ਫੇਸ ਸਾਹਮਣੇ ਆ ਜਾਵੇ ਤਾਂ ਬੰਦਾ ਦੁਨੀਆ ਦੇ ਸਾਹਮਣੇ ਬਦਨਾਮ ਹੋ ਜਾਂਦਾ ਏ। ਸੋ ਸਾਡਾ ਫਰਜ਼ ਬਣਦਾ ਸੀ ਇਸ ਵੀਡੀਓ ਨੂੰ ਦਿਖਾਉਣ ਦਾ, ਤਾਂ ਜੋ ਬੱਚੇ ਤੇ ਉਹਨਾਂ ਦੇ ਮਾਪੇ ਸਤਰਕ ਹੋ ਜਾਣ ਕਿ ਸਕੂਲ ਕਾਲਜ ਜਾਂਦਿਆਂ ਅਜਿਹੀ ਹਰਕਤ ਨਹੀਂ ਕਰਨੀ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਬੱਚਿਆਂ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਦਾ ਸਵਾਲ ਹੈ। ਜਦ ਕਿਤੇ ਇੱਕ ਵਾਰ ਬਦਨਾਮੀ ਹੋ ਜਾਵੇ ਤਾਂ ਫਿਰ ਇੱਜ਼ਤ ਹੱਥ ਨਹੀਂ ਆਉਂਦੀ। ਸੋ ਤੁਸੀਂ ਆਪ ਹੀ ਦੇਖ ਲਓ ਵੀ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਲੋਕ ਕਿਵੇਂ ਮਜ਼ਾਕ ਉਡਾ ਰਹੇ ਨੇ ਤੇ ਕਮੈਂਟਾਂ ਵਿੱਚ ਕੀ ਕਹਿ ਰਹੇ ਨੇ। ਆਓ ਤੁਹਾਨੂੰ ਕਮੈਂਟਾਂ ਵੱਲ ਲੈ ਚੱਲਦੇ ਹਾਂ। ਮਨਵੀਰ ਲਿਖਦਾ ਪਿਆ ਏ, ਸਾਡੀ ਵਾਰੀ ਕੰਨ ਪੱਕ ਜਾਂਦੇ ਸੀ ਕੁੜੀਆਂ ਬੁਲਾਉਣ ਤੇ। ਸੈਂਡੀ ਲਿਖਦੀ ਪਈ ਏ, ਰੀਅਲ ਲਵ, ਸੱਚਾ ਪਿਆਰ ਇਹੀ ਹੁੰਦਾ ਏ, ਬਿਨਾਂ ਕਿਸੇ ਸ਼ਰਤ ਤੋਂ, ਬਿਨਾਂ ਕਿਸੇ ਸਵਾਰਥ ਤੋਂ। ਯਾਰੋ ਕਮੈਂਟ ਤਾਂ ਇਹਨੇ ਇਵੇਂ ਦਾ ਕਰ ਦਿੱਤਾ, ਪਰ ਇਸ ਨੂੰ ਇਹ ਨਹੀਂ ਪਤਾ ਕਿ ਬਦਨਾਮੀ ਵੀ ਬਹੁਤ ਜਲਦੀ ਹੋ ਜਾਂਦੀ ਏ। ਅਗਲਾ ਕਮੈਂਟ ਆ ਰਿਹਾ ਏ ਕੌਰ ਦਾ, ਧੁੰਦ ਦਾ ਅਸਲੀ ਫਾਇਦਾ ਤੇ ਇਹਨਾਂ ਨੂੰ ਹੋਇਆ। ਉਸ ਤੋਂ ਅਗਲਾ ਕਮੈਂਟ ਹੈ ਸਨੇਹਪ੍ਰੀਤ ਦਾ, ਹੱਦ ਆ, ਸਟੱਡੀ ਕਰ ਲੋ, ਆ ਸਭ ਬਾਅਦ ਚ ਹੋ ਜਾਊ। ਜੀ ਹਾਂ, ਬਿਲਕੁਲ ਸਹੀ ਕਮੈਂਟ ਕੀਤਾ ਏ। ਉਸ ਤੋਂ ਅਗਲਾ ਕਮੈਂਟ ਹੈ ਸੋਨਾ ਦਾ, ਜੇ ਡਿੱਗ ਪਈ ਤੇ ਤੇਰੀਆਂ ਚੁੰਮੀਆਂ ਜਾਣੀਆਂ ਈ। ਸੋ ਯਾਰੋ ਇਹ ਸੀ ਉਹ ਕਮੈਂਟ ਜਿਨ੍ਹਾਂ ਕਮੈਂਟਾਂ ਵਿੱਚ ਕੁਝ ਲੋਕ ਚੰਗੀਆਂ ਗੱਲਾਂ ਵੀ ਕਰਦੇ ਪਏ ਨੇ ਤੇ ਕੁਝ ਮਜ਼ਾਕ ਵੀ ਉਡਾ ਰਹੇ ਨੇ। ਸੋ ਤੁਸੀਂ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਵੀ ਬੱਚੇ ਤੇ ਉਹਨਾਂ ਦੇ ਮਾਪੇ ਅਲਰਟ ਹੋ ਜਾਣ। ਸੋ ਇਸ ਦੇ ਨਾਲ ਹੀ ਤੁਹਾਡੇ ਤੋਂ ਚਾਹੁੰਦੇ ਹਾਂ ਇਜਾਜ਼ਤ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।